ਆਪਾਂ ਅੱਜ ਤੋਂ ਬਾਅਦ ਫਿਰ ਭਰਾ ਬਣ ਗਏ ਆੜੀ, ਹੈ ਨਾ? ਉੱਠ ਖੜਾ ਹੋ ਫਿਰ ਯਾਰ। ਆ 7 ਫੁੱਟ ਦਾ ਗੱਭਰੂ ਹੈ, ਕਿੱਡਾ ਕੱਦ ਕਾਠ ਸੀ ਬਾਈ।
ਹੋਰ ਹੋਰ ਜੀ।
ਓਏ ਕੀ ਹਾਲ ਨੇ? ਅੱਜ ਤਾਂ ਕਿੰਨਾ ਸੋਹਣਾ ਲੱਗਦਾ ਮੇਰਾ ਵੀਰਾ, ਪੱਗ ਬੰਨੀ ਹੋਈ ਆ। ਕਿਵੇਂ ਜੱਗੇ ਵੀਰੇ? ਮੈਨੂੰ ਬਹੁਤ ਖੁਸ਼ੀ ਹੋਈ ਜੱਗੇ ਵੀਰੇ ਨੂੰ ਮਿਲ ਕੇ ਯਾਰ। ਕਿੰਨੀ ਸੋਹਣੀ ਦਸਤਾਰ ਬੰਨੀ ਆ ਜੱਗੇ ਦੇ। ਮੰਮੀ ਨੂੰ ਕਿੰਨੀ ਠੀਕ ਹੋ ਗਈ ਮੰਮੀ? ਭਾਈ ਬਾਹਰ ਗਿਆ ਹੋਇਆ ਕਿੱਥੇ? ਕੈਨੇਡਾ ਵਾ। ਕਈ ਵਾਰੀ ਕਿਸਮਤ ਦਾ ਪਤਾ ਨਹੀਂ ਕਦੋਂ ਕਿਵੇਂ ਕਿਹੜੇ ਪਲਾਂ ਦੇ ਵਿੱਚ ਸਾਡੀ ਕਿਸਮਤ ਹੀ ਪਲਟ ਜਾਵੇ, ਦਿਨ ਤੋਂ ਰਾਤ ਵਰਗੇ ਹਾਲਾਤ ਬਣ ਜਾਂਦੇ ਸਾਡੀ ਜ਼ਿੰਦਗੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਗਦੀਪ ਸਿੰਘ ਜੱਗਾ ਵੀਰ ਜਦੋਂ ਸਾਡੇ ਕੋਲ ਆਇਆ ਸੀ, ਤੁਸੀਂ ਵੀਡੀਓ ਦੇਖੀ ਆ ਕੀ ਹਾਲਾਤ ਸੀ ਉਦੋਂ। ਹੁਣ ਵੀ ਦੇਖੋ ਵੀਡੀਓ ਦੇ ਅਸੀਂ ਕੁਝ ਅੰਸ਼ ਤੁਹਾਡੇ ਨਾਲ ਸ਼ੇਅਰ ਕੀਤੇ ਆ। ਕਈ ਵਾਰੀ ਕਿਸਮਤ ਦਾ ਪਤਾ ਨਹੀਂ ਕਦੋਂ ਕਿਵੇਂ ਕਿਹੜੇ ਪਲਾਂ ਦੇ ਵਿੱਚ ਸਾਡੀ ਕਿਸਮਤ ਹੀ ਪਲਟ ਜਾਵੇ, ਦਿਨ ਤੋਂ ਰਾਤ ਵਰਗੇ ਹਾਲਾਤ ਬਣ ਜਾਂਦੇ ਸਾਡੀ ਜ਼ਿੰਦਗੀ, ਸਵਰਗ ਤੋਂ ਨਰਕ ਵਰਗੇ ਹਾਲਾਤ ਬਣ ਜਾਂਦੇ ਸਾਡੀ ਜ਼ਿੰਦਗੀ। ਇਹ ਬੱਚਾ, ਇਹ ਵੀਰ ਪੜ੍ਹਿਆ ਲਿਖਿਆ ਨੌਜਵਾਨ, ਨੌਕਰੀ ਕਰਦਾ ਸੀ, ਵਧੀਆ ਕੰਮ ਆ ਮੁੰਡਾ ਸੀ, ਵਿਆਹ ਹੋਇਆ ਸੀ, ਘਰ ਵਾਲੀ ਵੀ ਪੜ੍ਹੀ ਲਿਖੀ ਸੀ, ਘਰੇ ਸਭ ਖੁਸ਼ੀਆਂ ਸੀ। ਭਰਾ ਇੱਕ ਬਾਹਰ ਗਿਆ ਹੋਇਆ ਕੈਨੇਡਾ, ਮਾਂ ਪਿਓ ਵੀ ਸਾਰੇ ਚੜ੍ਹਦੀ ਕਲਾ 'ਚ ਸੀ। ਹੋਇਆ ਸੀ, ਘਰ ਵਾਲੀ ਵੀ ਪੜ੍ਹੀ ਲਿਖੀ ਸੀ, ਘਰੇ ਸਭ ਖੁਸ਼ੀਆਂ ਸੀ। ਭਰਾ ਇੱਕ ਬਾਹਰ ਗਿਆ ਹੋਇਆ ਕੈਨੇਡਾ, ਮਾਂ ਪਿਓ ਵੀ ਸਾਰੇ ਚੜ੍ਹਦੀ ਕਲਾ 'ਚ ਸੀ। ਬਸ ਕੰਮ ਤੋਂ ਆਉਂਦੇ ਦਾ ਐਕਸੀਡੈਂਟ ਹੋ ਗਿਆ, ਮੋਟਰਸਾਈਕਲ 'ਚ ਮੋਟਰਸਾਈਕਲ ਵੱਜਿਆ, ਸਿਰ 'ਚ ਸੱਟ ਲੱਗੀ, ਖੂਨ ਅੰਦਰ ਪੈ ਗਿਆ। ਸਾਲ ਕੋਮਾ 'ਚ ਰਿਹਾ, ਘਰ ਵਾਲੀ ਵੀ ਛੱਡ ਕੇ ਚਲੀ ਗਈ। ਮੁੜ ਕੇ ਜੀਵਨ ਆ ਜਿਹੜਾ ਬਸ ਨਰਕ ਬਣ ਗਿਆ। ਕੋਮਾ 'ਚੋਂ ਤਾਂ ਨਿਕਲਿਆ ਆ, ਪਰ ਸਰੀਰ ਚੱਲਣ ਜੋਗਾ ਨਹੀਂ ਸੀ, ਮੰਜੇ ਤੇ ਹੀ ਰਹਿਣਾ। ਮਾਂ ਵਿਚਾਰੀ ਇਹਨੂੰ ਸਾਂਭਦੀ, ਪਿਓ ਵੀ ਤੁਰ ਗਿਆ ਇਹਦੀ ਟੈਨਸ਼ਨ 'ਚ, ਪਿਓ ਵੀ ਐਕਸੀਡੈਂਟ, ਉਹ ਵੀ ਤੁਰ ਗਿਆ, ਇਹਦੀ ਮੌਤ ਹੋ ਗਈ ਉਹਦੀ ਵੀ। ਫਿਰ ਪਿੱਛੇ ਰਹਿ ਗਈ ਇਕੱਲੀ ਮਾਂ, ਦੂਜਾ ਪੁੱਤ ਬਾਹਰ ਆ, ਉਹ ਵੀ ਆਪਦੇ ਜੋਗਾ ਹੀ ਆ, ਉਹ ਜਿੰਨਾ ਕੁ ਆਪਦਾ ਕਮਾਉਂਦਾ ਉਨਾ ਕੁ ਉੱਥੇ ਇਹਨਾਂ ਦੀ ਕੋਈ ਮਦਦ ਨਹੀਂ ਕਰ ਰਿਹਾ, ਉਹ ਉੱਥੇ ਆ। ਫਿਰ ਦੋਨੇ ਮਾਂ ਪੁੱਤ ਹੀ ਘਰ ਦੇ ਵਿੱਚ ਪਏ। ਹਾਲਤ ਜੱਗੇ ਦੀ ਬਾਹਲੀ ਮਾੜੀ ਹੋ ਗਈ, ਬਾਹਲੀ ਜ਼ਿਆਦਾ ਮਾੜੀ ਹੋ ਗਈ। ਫਿਰ ਪਿੰਡ ਦੇ ਕੁਝ ਵੀਰਾਂ ਨੇ ਰਲ ਕੇ, ਸੰਸਾਰਦੀਪ ਆ ਵੀਰ ਪੱਤਰਕਾਰ ਆ, ਉਹਨੇ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ, ਸਾਡੇ ਨਾਲ ਸੰਪਰਕ ਕੀਤਾ, ਫਿਰ ਇੱਥੇ ਲੈ ਕੇ ਆਏ ਜਗਦੀਪ ਨੂੰ। ਹੁਣ ਜਗਦੀਪ ਨੂੰ ਆਏ ਨੂੰ ਹੋ ਗਏ ਜੀ 3 ਮਹੀਨੇ,
ਹਾਂਜੀ, 28 ਤਰੀਕ 3 ਹੋ ਜਾਣੇ।
28 ਤਰੀਕ ਨੂੰ 3 ਮਹੀਨੇ ਹੋ ਜਾਣੇ ਪੂਰੇ। ਤਾਂ 3 ਮਹੀਨਿਆਂ 'ਚ ਜਗਦੀਪ ਦੀ ਸਿਹਤ ਵੀ ਪਹਿਲਾਂ ਨਾਲੋਂ ਬਹੁਤ ਚੰਗੀ ਹੈ, ਬੈਟਰ ਆ, ਨਹਾਉਂਦਾ ਧੋਂਦਾ, ਵਧੀਆ ਕੱਪੜੇ ਪਾਉਂਦਾ। ਮਾਂ ਵੀ ਵਿਚਾਰੀ ਜਿੱਦਣ ਆਈ ਸੀ, ਇਹ ਵੀ ਸੁੱਕ ਕੇ ਐ ਫੂਸ ਹੋਈ ਪਈ ਸੀ ਵਿਚਾਰੀ।
ਕਿਉਂਕਿ ਪੁੱਤ ਦੀ ਆ ਹਾਲਤ ਦੇਖ ਕੇ ਮਾਂ ਦੀ ਚਿਹਰੇ ਤੇ ਲਾਲੀ ਕਿੱਥੇ ਰਹਿਣੀ ਹੈ ਫਿਰ। ਪਰ ਹੁਣ ਜਗਦੀਪ ਅੱਗੇ ਨਾਲੋਂ ਬਹੁਤ ਠੀਕ ਆ, ਥੈਰੇਪੀ ਵੀ ਚੱਲਦੀ ਹੈ। ਜਗਦੀਪ ਉੱਤਰ ਕੇ ਉੱਪਰ ਤਾਂ ਫਸਟ ਫਲੋਰ ਤੇ ਇਹਦਾ ਬੈੱਡ ਲੱਗਿਆ ਹੋਇਆ, ਥੱਲੇ ਆ ਜਾਂਦਾ, ਧੁੱਪੇ ਬੈਠ ਜਾਂਦਾ। ਦੋਨੋਂ ਮਾਂ ਪੁੱਤ ਆਪਦਾ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਨੇ ਤੇ 3 ਮਹੀਨਿਆਂ ਦੇ ਵਿੱਚ ਜਗਦੀਪ ਬਹੁਤ ਠੀਕ ਆ ਪਹਿਲਾਂ ਨਾਲੋਂ। ਅਰਦਾਸ ਕਰਿਓ ਜਗਦੀਪ ਬਿਲਕੁਲ ਤੰਦਰੁਸਤ ਹੋ ਕੇ ਇੱਥੋਂ ਜਾਵੇ, ਆਪਣਾ ਜੀਵਨ ਦੁਬਾਰਾ ਤੋਂ ਸ਼ੁਰੂ ਕਰ ਸਕੇ। ਇਹਦੇ ਭਰਾ ਨੂੰ ਵੀ ਬੇਨਤੀ ਹੈ, ਵੀਰੇ ਪੈਸੇ ਤਾਂ ਚਲੋ ਕਮਾਉਣੇ, ਤੂੰ ਫੋਨ ਵੀ ਲਾ ਲੈਂਦਾ ਮੈਂ, ਮਾਤਾ ਦੱਸਦੀ ਆ ਹੁਣ, ਤੂੰ ਮਿਲ ਕੇ ਵੀ ਜਾ ਆ ਕੇ ਥੋੜ੍ਹਾ ਟਾਈਮ ਇਹਨੂੰ ਸਪੋਰਟ ਕਰਕੇ ਜਾ, ਰਹਿ ਕੇ ਜਾ ਇਹਦੇ ਕੋਲੇ, ਤਾਂ ਜੋ ਇਹਨੂੰ ਹੌਸਲਾ ਹੋਵੇ ਵੀ ਮੇਰਾ ਭਰਾ ਮੇਰੇ ਨਾਲ ਖੜ੍ਹਾ ਵਾ। ਬਾਕੀ ਜੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਆ, ਬਸ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਇਸ ਪਰਿਵਾਰ ਨੂੰ, ਇਸ ਵੀਰ ਨੂੰ ਤੰਦਰੁਸਤ ਕਰ ਸਕਦੀਆਂ। ਕਰਿਓ ਅਰਦਾਸ ਜਗਦੀਪ ਵਾਸਤੇ ਤੇ ਮਾਂ ਵਾਸਤੇ। ਇਹੀ ਇੱਕ ਦੂਜੇ ਦਾ ਦੋਨੇ ਸਹਾਰਾ ਨੇ। ਘਰ ਵੀ ਹੈਗਾ ਪਰ ਖਾਣ ਨੂੰ ਪੈਂਦਾ ਉਹ ਘਰ ਜਿੱਥੇ ਪੁੱਤ ਤੇ ਪੁੱਤ ਦੀਆਂ ਖੁਸ਼ੀਆਂ ਖਤਮ ਹੀ ਹੋ ਗਈਆਂ ਹੋਣ, ਜਿੱਥੇ ਸਵਰਗ ਵਰਗਾ ਉਹ ਜੀਵਨ ਨਰਕ ਬਣ ਗਿਆ ਹੋ। Waheguru ਜੀ ਕਾ ਖਾਲਸਾ, waheguru.